ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦੱਸਾਂਗੇ ਕਿ ਜਿਵੇਂ ਸੈਲਫ ਪ੍ਰਿੰਟ ਸੂਟ ਹੁੰਦੇ ਆ ਨਾ, ਇਹਨਾਂ ਮੂਹਰੇ ਇੱਕ ਬਾਂਹ ਦਾ ਕੱਪੜਾ ਬਹੁਤ ਥੋੜ੍ਹਾ ਬਚਦਾ, ਉੱਦਾਂ ਵੀ ਨਹੀਂ ਫੋਲਡ ਹੁੰਦਾ, ਜੇ ਪਾਈਪਿੰਗ ਲਗਾਉਣੀ ਹੋਵੇ ਫਿਰ ਤਾਂ ਜਮਾਂ ਹੀ ਨਹੀਂ। ਐਵੇਂ ਅਸੀਂ ਦੋ ਇੰਚ ਦੀ ਨਾ ਚੌੜੀਆਂ ਪੱਟੀਆਂ ਦੋ ਲੈ ਲਵਾਂਗੇ ਅਤੇ ਮੋਹਰੀ ਦੀ ਜਿੰਨੀ ਲੈਂਥ ਸੀ ਨਾ, ਦੇਖੋ ਇੱਦਾਂ ਅਸੀਂ ਕਟਿੰਗ ਕਰ ਲਾਂਗੇ ਤਾਂ ਬੰਦ ਵੱਲ ਦਾ ਪਾਸਾ ਜਿਹੜਾ ਖੋਲ੍ਹ ਦਾਂਗੇ, ਤਾਂ ਦੋ ਪੱਟੀਆਂ ਬਣਾ ਲਾਂਗੇ ਦੋਨਾਂ ਬਾਹਾਂ ਲਈ। ਫਿਰ ਅਸੀਂ ਲਵਾਂਗੇ ਪਾਈਪਿੰਗ। ਪਾਈਪਿੰਗ ਨੂੰ ਜਿਹੜਾ ਨਾ ਅਸੀਂ ਮੋਹਰੀ ਮਤਲਬ ਉੱਪਰ ਰੱਖਣਾ ਮੋਹਰੀ 'ਤੇ, ਅਤੇ ਡੋਰੀ ਵੱਲ ਦਾ ਪਾਸਾ ਨਾ ਅਸੀਂ ਇੱਦਾਂ ਰੱਖ ਕੇ ਸਿਲਾਈ ਲਗਾ ਲਵਾਂਗੇ। ਡੋਰੀ ਵੱਲ ਦਾ ਪਾਸਾ ਅੰਦਰ ਨੂੰ ਰੱਖ ਕੇ ਸਿੱਧੀ ਸਿਲਾਈ ਲਗਾ ਕੇ ਛੋਟੇ ਛੋਟੇ ਕੱਟ ਲਾ ਲਾਂਗੇ। ਉਹ ਪੱਟੀ ਦੇ ਵਿੱਚੋਂ ਇੱਕ ਪੱਟੀ ਲਵਾਂਗੇ ਅਤੇ ਸਿੱਧੇ ਨਾਲ ਸਿੱਧਾ ਪਾਸਾ ਬਾਂਹ ਦੇ ਉੱਤੇ ਰੱਖ ਕੇ ਇੱਦਾਂ ਸਿੱਧੀ ਸਿਲਾਈ ਇੱਕ ਹੋਰ ਲਾਵਾਂਗੇ। ਮੁੜ ਕੇ ਜਿਹੜੀ ਅਸੀਂ ਪੱਟੀ ਸੀ ਨਾ, ਪੱਟੀ ਨੂੰ ਅਸੀਂ ਐਸਾ ਅੰਦਰ ਨੂੰ ਫੋਲਡ ਕਰ ਦਾਂਗੇ ਤਾਂ ਪਾਈਪਿੰਗ ਦੇ ਨਾਲ ਨਾਲ ਇੱਕ ਹੋਰ ਸਿਲਾਈ ਲਗਾਵਾਂਗੇ, ਜਿਹਦੇ ਨਾਲ ਪਾਈਪਿੰਗ ਜਿਹੜੀ ਆ ਬੈਠ ਜੂਗੀ ਅਤੇ ਫਿਨਿਸ਼ਿੰਗ ਸੋਹਣੀ ਆਊਗੀ। ਆਹ ਕੱਪੜੇ ਨੂੰ ਅੰਦਰ ਨੂੰ ਫੋਲਡ ਕਰਕੇ ਮੋਟੀ ਬੱਖੀ ਦੀ ਸਿਲਾਈ ਲਗਾਵਾਂਗੇ, ਬਾਅਦ ਵਿੱਚ ਇਹਤੇ ਤਰਪਾਈ ਕਰ ਦਾਂਗੇ। ਤੁਸੀਂ ਦੇਖੋ ਫਿਨਿਸ਼ਿੰਗ ਬਹੁਤ ਹੀ ਸੋਹਣੀ ਆਈ ਆ, ਤੁਸੀਂ ਵੀ ਟਰਾਈ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।